ਹਾਂਜੀ, ਨੀਲੋਵਾਲ ਬ੍ਰਾਂਚ ਨਹਿਰ ਦੇ ਵਿੱਚ ਇੱਕ ਵਾਰ ਫਿਰ ਪਾੜ ਪਿਆ ਹੈਗਾ ਪਿੰਡ ਖਡਿਆਲ ਦੇ ਖੇਤਾਂ ਦੇ ਵਿੱਚ। ਤੁਸੀਂ ਵੇਖ ਰਹੇ ਹੋ, ਭਾਰੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਦੂਰ ਦੂਰ ਤੱਕ ਦੇਖ ਰਹੇ ਹੋ ਪਹੁੰਚ ਗਿਆ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਨਹਿਰ ਦੇ ਵਿੱਚ ਵੱਡਾ ਪਾੜ ਪਿਆ ਹੈ। ਨਹਿਰ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਹੈ ਪਟੜੀ ਦੀ। ਪਿਛਲੇ 2-3 ਸਾਲ ਤੋਂ ਲਗਾਤਾਰ ਹੀ ਜਦੋਂ ਝੋਨੇ ਦਾ ਸੀਜ਼ਨ ਆਉਂਦਾ ਤਾਂ ਇਸ ਨਹਿਰ ਦੇ ਵਿੱਚ ਪਾੜ ਪੈ ਜਾਂਦਾ ਹੈ। ਪਿਛਲੀ ਵਾਰੀ ਕਿਸਾਨਾਂ ਨੇ ਇਸ ਪਾੜ ਨੂੰ ਪੂਰਿਆ ਸੀ, ਪਰ ਇਸ ਵਾਰ ਕੋਈ ਕਿਸਾਨ ਵੀ ਇੱਥੇ ਨਜ਼ਰ ਨਹੀਂ ਆ ਰਿਹਾ। ਸਿਰਫ ਅਧਿਕਾਰੀ ਨੇ ਜਾਂ ਨਰੇਗਾ ਵਾਲੇ ਮੁਲਾਜ਼ਮ ਵੀਰ ਨੇ ਜਿਹੜੇ, ਵਰਕਰ ਨੇ ਜਿਹੜੇ ਇਸ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਸਰਕਾਰ ਦਾ ਇਸ ਨਹਿਰ ਵੱਲ ਕੋਈ ਧਿਆਨ ਨਹੀਂ। ਇਹ ਨੀਲੋਵਾਲ ਬ੍ਰਾਂਚ ਨਹਿਰ ਹੈ, ਜਿੱਥੇ ਹਰ ਸਾਲ ਪਾੜ ਪੈਂਦਾ। ਪਿਛਲੇ 2-3 ਸਾਲ ਤੋਂ ਲਗਾਤਾਰ ਇਹ ਨਹਿਰ ਟੁੱਟ ਰਹੀ ਹੈ ਤੇ ਅੱਜ ਸਵੇਰੇ ਹੀ ਇਹ ਨਹਿਰ ਦੇ ਵਿੱਚ ਫਿਰ ਵੱਡਾ ਪਾੜ ਪਿਆ, ਜਿਸ ਨਾਲ ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਖੇਤਾਂ ਵਿੱਚ ਕੋਠੇ ਵੀ ਜਿਹੜੇ ਮੋਟਰਾਂ ਦੇ ਕੋਠੇ ਨੇ, ਉਹ ਵੀ ਡੁੱਬ ਗਏ ਨੇ। ਪਾੜ ਪਿਆ ਹੋਇਆ ਤੇ ਸੈਂਕੜੇ ਏਕੜ ਜਿਹੜੀ ਜ਼ਮੀਨ ਹੈ, ਫਸਲ ਤੇ ਨਹੀਂ ਕਹਿ ਸਕਦੇ, ਜ਼ਮੀਨ ਹੈ ਜਿਹੜੀ ਇਹਦੀ ਮਾਰ ਵਿੱਚ ਆ ਗਈ ਹੈ। ਪੰਜਾਬ ਸਰਕਾਰ ਜੋ ਲੋਕਾਂ ਨੂੰ ਵਧੀਆ ਖੇਤੀ ਵਾਲਾ ਪਾਣੀ ਮੁਹੱਈਆ ਕਰਾਉਣ ਦੇ ਦਾਅਵੇ ਕਰ ਰਹੀ ਹੈ, ਸੂਏ ਨਹਿਰਾਂ ਨੂੰ ਸਵਾਰਨ ਦੀ ਗੱਲ ਪਿਛਲੇ ਸਮੇਂ ਵਿੱਚ ਕਹਿ ਰਹੀ ਹੈ, ਪਰ ਆਹ ਸੀਨ ਤੁਸੀਂ ਅੱਖੀਂ ਦੇਖ ਸਕਦੇ ਹੋ। ਵੀ ਲਿਆ ਦਿੰਦੇ।
ਸਾਡੀ ਫੋਟੋ ਮਾਰੀ।